ਮੈਨੂੰ ਬਹੁਤ ਇੱਕ ਇੱਕ ਖੁਸ਼ੀ ਹੋ ਰਹੀ ਹੈ। ਤੋਂ ਇੱਕ ਆਪਣੀ ਟੀਮ ਤੇ ਵੀ ਮੈਨੂੰ ਬਹੁਤ ਇੱਕ ਮਾਨ ਮਹਿਸੂਸ ਹੋ ਰਿਹਾ ਹੈ ਕਿ ਪਿਛਲੇ ਦਿਨਾਂ ਚ ਇੱਕ ਮਲਟੀਪਲ ਕਰੋੜ ਦਾ ਜਿਹੜਾ ਘੁਟਾਲਾ ਹੋਇਆ ਸੀ SBI ਬੈਂਕ ਸਾਦਿਕ ਬ੍ਰਾਂਚ ਵਿਖੇ ਉਹ ਚ ਪਿਛਲੇ ਇੱਕ ਹਫਤੇ ਚ ਸਾਡੀ ਟੀਮਾਂ ਨੇ ਬਹੁਤ ਅੰਦੇ ਹੀ ਨਾਲ ਕੰਮ ਕੀਤਾ। ਔਰ ਇਹ ਪੂਰੀ ਜਿਹੜੀ ਕਾਰਵਾਈ ਹੈ ਇਹ SPD ਸੰਦੀਪ ਵਡੇਰਾ ਦੀ ਸੁਪਰਵੀਜ਼ਨ ਹੈ। डीएसपी फरीदकोट परलोचन जी और एसएचओ सादिक नवदीप पट्टी इन्होने बहुत एक फाइनेंशियल इन्वेस्टिगेशन करते हुए और एक के बाद एक ओदी जेडी परता है गया उनो दे हुए जेड़ा मुख दोषी है च बैंक क्लर्क अमित टिंगरा उनो कल रात ही अरेस्ट किया है और ये जेड़ा मुख दोषी है एनो वृंदावन

ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮ੍ਹਾਂ ਸੀਗੀ ਉਹਨੂੰ ਸਿਸਟਮੈਟਿਕ ਤਰੀਕੇ ਨਾਲ ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਦਾਗ ਅਗਨ ਕੀਤਾ ਹੈ ਐਜ਼ ਆਫ ਨਾਓ ਔਨ ਰਿਕਾਰਡ ਸਾਡੇ ਕੋਲ 186 ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ ਜੇਚ ਕਰੀਬਨ 14 ਕਰੋੜ ਰੁਪਏ ਦੀ ਜਿਹੜੀ ਇਲੇਜਿਟ ਠੱਗੀ ਦਾ ਜ਼ਿਕਰ ਕੀਤਾ ਗਿਆ ਹੈ ਕੰਜ਼ਰਵੇਟਿਵ ਐਸਟੀਮੇਟਸ ਇਹ ਕਹਿੰਦੇ ਨੇ ਆਲਦੋ ਅਨਕੰਜ਼ਰਵੇਟਿਵ ਐਸਟੀਮੇਟਸ ਜੇਚ ਜਿਹੜੀ ਲੋਕਾਂ ਦੀ ਸ਼ਿਕਾਇਤਾਂ ਹੈਗੀਆਂ ਉਹਦੇ ਹਿਸਾਬ ਨਾਲ ਤੇ ਇਹ ਠੱਗੀ ਇਸ ਤੋਂ 10 ਗੁਣਾ ਜ਼ਿਆਦਾ ਕਿਹਾ ਜਾ ਰਹਾ ਹੈ ਤਾਂ ਇਹਚ ਅਸੀਂ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਅਸੀਂ ਐਫ ਆਈ ਆਰ 21 ਤਾਰੀਖ ਨੂੰ ਇਮੀਡੀਏਟਲੀ ਰਜਿਸਟਰ ਕੀਤੀ ਬਿਨਾਂ ਦੇਰੀ ਦੇ ਔਰ ਐਫ ਆਈ ਆਰ ਨੰਬਰ 100 ਡੇਟਿਡ 21/07/25 ਅੰਡਰ ਸੈਕਸ਼ਨ 318 ਸਬਸੈਕਸ਼ਨ 4 316 ਸਬਸੈਕਸ਼ਨ 2 344 ਬੀ ਐਨ ਐਸ ਰਜਿਸਟਰ ਕੀਤੀ ਗਈ ਸਾਧਿਕ ਵਿਕੇ ਔਰ ਸੇਮ ਡੇ ਫਰੀਪੋਰਟ ਪੁਲਿਸ ਨੇ ਅਮਰ ਢਿੰਗਰਾ ਦਾ ਐਲਓਸੀ ਜਾਰੀ ਕਰਾਇਆ ਉਸ ਤੋਂ ਬਾਅਦ ਅਸੀਂ ਬੈਂਕ ਅਫੀਸ਼ੀਅਲਸ ਦੀ ਕੋਆਪਰੇਸ਼ਨ ਨਾਲ ਇਹ ਸਾਰੀ ਇਨਫੋਰਮੇਸ਼ਨ ਕਲੈਕਟ ਕੀਤੀ ਇਹਦੇ ਸਾਰੇ ਵੇਅਰ ਅਬਾਊਟਸ ਕਲੈਕਟ ਕੀਤੇ ਤਾਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਪਤਾ ਚੱਲਿਆ ਕਿ ਇਹਦੀ ਵਾਈਫ ਰੁਪਿੰਦਰ ਕੌਰ ਦੇ ਬੈਂਕ ਅਕਾਊਂਟ ਸੇ ਪਿਛਲੇ 1 ਗ੍ਰੇਡ ਸਾਲ ਦੀ ਟ੍ਰਾਂਜੈਕਸ਼ਨਸ 2 ਕਰੋੜ ਰੁਪਏ ਦੀ ਸੀ ਆ ਉਸ ਬੇਸਿਸ ਤੇ ਅਸੀਂ ਉਹਨੂੰ ਕੋ ਐਕਿਊਜ਼ਡ ਰੱਖਿਆ ਤੇ ਉਹਨੂੰ ਅਰੈਸਟ ਕੀਤਾ 24 ਜੁਲਾਈ ਨੂੰ ਉਸ ਤੋਂ ਬਾਅਦ ਉਹਦੀ ਜਿਹੜੀ ਗਹਿਨ ਪੁੱਛਗਛ ਹੋਈ ਔਰ ਫਰਦਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਈ ਖਾਤਿਆਂ ਦੀ ਪੜਤਾਲ ਹੋਈ ਇਹਦੀ ਜਿਹੜੀ ਲੋਕੇਸ਼ਨਸ ਚੈੱਕ ਕੀਤੀ ਗਈ ਇਹ ਬੜਾ ਛਾਤਰ ਬੰਦਾ ਸੀ ਇਹਨੇ ਬਹੁਤ ਜੇ ਮੋਬਾਈਲਸ ਰੱਖੇ ਹੋਏ ਸੀ ਤਾਂ ਇਹਨੇ ਆਪਣਾ ਇੱਕ ਸਾਡੇ ਧਿਆਨ ਚ ਆਇਆ ਕਿ ਇਹ ਠਿਕਾਣਾ ਵੀ ਇੱਥੇ ਫਰੀਦਕੋਟ ਵਿਥੇ ਬਣਾਇਆ ਹੋਆ ਸੀ ਜਿੱਥੇ ਇਹ ਰਹਿੰਦਾ ਸੀ ਬੈਂਕ ਬੈਂਕ ਜ ਕਿ ਮੈਂ ਬੈਂਕ ਜਾ ਰਹਾ ਇੱਕ ਆਪਣੀ ਫੈਮਿਲੀ ਨੂੰ ਕਹਿੰਦਾ ਸੀ ਤੇ ਉੱਥੇ ਜਾ ਕੇ ਇਹ ਸਾਰਾ ਜੋ ਇਹਨੇ ਸਿਸਟਮੈਟਿਕ ਗਵਨ ਕੀਤਾ ਹੈ ਉੱਥੇ ਕਰਦਾ ਸੀ ਇਹਦੇ ਉੱਥੇ ਫਿਰ ਅਸੀਂ ਉਹ ਜਿਹੜਾ ਠਿਕਾਣਾ ਹੈ ਉਹ ਅਸੀਂ ਬਰਸਟ ਕੀਤਾ ਉੱਥੋਂ ਜਿਹੜੀ ਮੋਬਾਈਲ ਡਿਵਾਈਸੇਸ ਜਾਂ ਇਲੈਕਟ੍ਰੋਨਿਕ ਡਿਵਾਈਸੇਸ ਸਾਨੂੰ ਸੀਜ਼ ਹੋਈ ਉਹਨਾਂ ਦੀ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਬਹੁਤ ਹੀ ਤਕਨੀਕੀ ਇਨਵੈਸਟੀਗੇਸ਼ਨਸ ਕਰਦੇ ਹੋਏ ਸਾਨੂੰ ਇਹਦੇ ਵੇਅਰ ਅਬਾਊਟਸ ਬਾਰੇ ਪਤਾ ਚੱਲਿਆ ਕਿ ਇਹ ਵ੍ਰਿੰਦਾਵਨ ਹੈ ਜਿੱਥੇ ਇਹ 3 ਦਿਨ ਪਹਿਲਾਂ ਹੀ ਪਹੁੰਚਿਆ ਤੇ ਸਾਡੇ ਐਸਐਚਓ ਸਾਹਿਬ ਨਵੀਂ ਪੱਟੀ ਨਦੀ ਟੀਮ ਨੇ ਓਵਰਨਾਈਟ ਟਰੈਵਲ ਕੀਤਾ ਕਿਉਂਕਿ ਸਾਡੇ ਕੋਲ ਇਹ ਵੀ ਇਨਪੁਟ ਸੀਗੀ ਕਿ ਸਵੇਰੇ 7 ਵਜੇ ਇਹਨੇ ਉੱਥੋਂ ਨਿਕਲ ਜਾਣਾ ਹੈ ਮੁੰਬਈ ਵਾਸਤੇ ਤਾਂ ਮੈਂ ਬਹੁਤ ਜ਼ਿਆਦਾ ਸ਼ਲਾਘਾ ਕਰਾਂਗੀ ਆਪਣੀ ਪੂਰੀ ਟੀਮ ਦੀ ਕਿ ਇਹਨਾਂ ਨੇ ਇਤਨੀ ਮਿਹਨਤ ਕੀਤੀ ਤੇ ਸਵੇਰੇ ਉੱਥੇ ਪਹੁੰਚੇ ਔਰ ਇਹਨੂੰ ਰਾਉਂਡ ਅਪ ਕੀਤਾ ਗਿਆ ਉੱਥੇ ਮथुरा ਵੀ ਇਹ ਬੰਦਾ ਇਹਨਾਂ ਸਾਥੇ ਰਹੇਗੀ ਜਦੋਂ ਸਾਡੀ ਪੁਲਿਸ ਟੀਮ ਪਹੁੰਚੀ ਤਾਂ ਇਹਨੇ ਇੱਕ ਇਮੋਸ਼ਨਲ ਬਲੈਕਮੇਲਿੰਗ और एक एक्सटोशन करने की कोशिश की इन्हें अपने आप नुकसान पहुंचाने की उत्थे कोशिश की थी जिथे ताकि ये फड़िया ना जाए तो साड़ी टीम ने बहुत पेशेंस और बहुत सहनशीलता और बहुत समझदारी दिखाते हुए अगले तीन चार घंटे आज मथुरा पुलिस की हेल्प न इस बंदे को काम डाउन किया और इनू समझदारी से उतो प्रॉपर प्रोसीजर राही अरेस्ट करके इतने फरीदकोट लेके आए

ਤੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਬੈਂਕ ਅਥਾਰਟिटीज ਨਾਲ ਮਿਲ ਕੇ ਕਿ ਜਿਹੜਾ ਇਹਨੇ ਗਬਨ ਕੀਤਾ ਹੈ ਮੈਕਸਿਮਮ ਬੰਨੈਨ ਨੂੰ ਅਸੀਂ ਉਹ ਵਾਪਸ ਉਹਨਾਂ ਦੀ ਮਿਹਨਤ ਦੀ ਕਮਾਈ ਅਸੀਂ ਵਾਪਸ ਦਿਲਵਾ ਪਾਈਏ ਇਹਨੇ ਆਪਣਾ ਸ਼ਾਤਰ ਦਿਮਾਗ ਇਸਤੇਮਾਲ ਕਰਦੇ ਹੋਏ 15 ਸਾਲ ਸੇ ਇਹ ਉਸੀ ਬੈਂਕ ਚ ਸੀ ਇਹਨੇ ਆਪਣੇ ਰਿਲੇਸ਼ਨਸ ਬਣਾਏ ਲੋਕਾਂ ਦਾ ਇਹਨੇ ਭਰੋਸਾ ਜਿੱਤਾ ਔਰ ਬੈਂਕ ਪਾਸਬੁੱਕ 'ਚ ਇਹ ਪੈਸੇ ਲੈ ਕੇ ਰੱਖ ਲੈਂਦਾ ਸੀ ਇਹ ਐਂਟਰੀ ਨਹੀਂ ਕਰਦਾ ਸੀ ਇਹ ਰਫ ਐਸਟੀਮੇਟਸ ਦੇ ਹਿਸਾਬ ਸੇ ਇਹ ਬਹੁਤ ਇੱਕ ਵੱਡਾ ਇੱਕ ਫਰਾਡ ਇਹ ਕਹਾ ਜਾ ਰਹਾ ਹੈ ਇਦ ਐਗਜੈਕਟ ਜਿਹੜਾ ਨੇਚਰ ਹੈ ਔਰ ਕਿਤਨਾ ਔਰ ਇਦ ਇਹਦਾ ਤਰੀਕਾ ਇਹ ਕੀ ਵਰਤਦਾ ਸੀ ਉਹ ਅਸੀਂ ਅਗਲੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਪੂਰਾ ਉਹਦੀ ਤਹ ਤੱਕ ਜਾਵਾਂਗੇ ਉਹ ਸਾਰਾ ਕੁਝ ਕਰੇਗੀ ਇਸ ਨੂੰ ਸਸਕਰ ਦੀ ਕੋਸ਼ਿਸ਼ ਕਰ ਰਹੇ ਸੀ ਕਿ ਕਿੰਨਾ ਬੁੱਕਲਾ ਹੋਇਆ ਉਹਨਾਂ ਵੱਲੋਂ ਕੋਈ ਇਨਫਰਮੇਸ਼ਨ ਦਿੱਤੀ ਗਈ ਕਿ ਹੁਣ ਤੱਕ ਕਿੰਨਾ ਅਸੈਸ ਕਰ ਚੁੱਕੇ ਨੇ ਦੇਖਿਏ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਬੇਸਿਕਲੀ ਇਹ ਅਸੀਂ ਇੱਕ ਜੁਆਇੰਟ ਐਫਰਟ ਹੀ ਅਸੀਂ ਕਹਾਂਗੇ ਕਿਉਂਕਿ ਪ੍ਰੋਪਰ ਫਾਈਨੈਂਸ਼ੀਅਲ ਟੈਕਨੀਕਲ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਉਹਨਾਂ ਵੱਲੋਂ ਹਲੇ ਵੀ ਅਸੈਸਮੈਂਟ ਕੀਤੀ ਜਾ ਰਹੀ ਹੈ ਕਿ ਇਹ ਐਕਚੁਅਲ ਅਮਾਉਂਟ ਕਿੰਨਾ ਹੈ ਕਿਉਂਕਿ ਵਿਦ ਏਵਰੀ ਪਾਸਿੰਗ ਡੇ ਸਾਡੇ ਕੋਲ ਨੰਬਰ ਆਫ ਅਪਲੀਕੇਸ਼ਨਸ ਵਧਤੀ ਜਾ ਰਹੀ ਸੀਗਾ ਤੇ ਸਾਡੇ ਮੰਚ ਤੇ ਇੱਕ ਮੇਨ ਮੋਟਿਵ ਫਰੀਦਕੋਟ ਪੁਲਿਸ ਦੇ ਮੰਚ ਇਹੀ ਸੀ ਕਿ ਇਹ ਲੋਕਾਂ ਦੀ ਮਿਹਨਤ ਦੀ ਕਮਾਈ ਹੈ ਜਿਹੜੀ ਜਿਹੜਾ ਇਹ ਬੰਦਾ ਲੈ ਕੇ ਭਜਿਆ ਸੀ ਤੇ ਉਸੇ ਮੋਟਿਵ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਬਰੰਦਾਵਾ ਚ ਕਿਹੜੇ 14 ਕਰੋੜ ਦੀ ਗੱਲ ਕਰਦੇ ਆ 14 ਕਰੋੜ ਦੀ ਗੱਲ ਕਰਦੇ ਆ ਉਹ ਸ਼ਿਕਾਇਤਾਂ ਦੇ ਆਧਾਰ ਤੇ ਜਾਂ ਉਸ ਹੋ ਚੁੱਕੇ ਨੇ ਇਹ ਸ਼ਿਕਾਇਤਾਂ ਦੇ ਆਧਾਰ ਤੇ ਜਿ ਕਿ ਜਿਹੜੀ 186 ਦਰਖਾਸਤਾਂ ਇਸ ਬੰਦੇ ਦੇ ਅਗੇਂਸਟ ਆਈਆਂ ਤੇ ਇਹ ਸਾਡਾ ਕੰਜ਼ਰਵੇਟਿਵ ਅਸੈਸਮੈਂਟ ਹੈ ਪ੍ਰੋਪਰ ਇਹ ਅਬ ਆਪ ਇਸ ਦਾ ਮੈਗਨੀਟਿਊਡ ਦੇਖੇ ਇਸ ਫਰਾਡ ਦਾ ਕਿ

ਇਹ ਇਹਦੀ ਜਿਹੜੀ ਵਾਈਫ ਹੈ ਇਹਦੀ ਇੱਕ ਪ੍ਰੀਲਿਮਿਨਰੀ ਇੱਕ ਇਨਵੋਲਵਮੈਂਟ ਆ ਰਹੀ ਹੈ ਕਿਉਂਕਿ ਉਹਦਾ ਖਾਤਾ ਵਰਤਿਆ ਗਿਆ ਹੈ ਬਾਕੀ ਇਹਦਾ ਜੋ ਜੋ ਅਕੰਪਲਿਸ ਹੈ ਹੁਣ ਇਹਨੂੰ ਅਸੀਂ ਰਿਮਾਂਡ ਤੇ ਲੈ ਕੇ ਅੱਗੇ ਦੇਖਾਂਗੇ ਬੈਂਕ ਦੇ ਅਧਿਕਾਰੀ ਇਹ ਹੋਰ ਵੀ ਸ਼ਾਮਲ ਹੋ ਸਕਦੇ ਇਸ ਨੂੰ ਇਹ ਦੇਖੋ ਦਿਸ ਇਜ਼ ਟੂ ਲੈਟਸ ਨਾਟ ਜੰਪ ਟੂ ਕੰਜੈਕਚਰਸ ਐਜ਼ ਆਫ ਨਾਓ ਇਸ ਬੰਦੇ ਦਾ ਇੱਕ ਇਨਵੋਲਵਮੈਂਟ ਹੈ ਇਸकी ਵਾਈਫ ਦੇ ਖਾਤੋਂ ਮੇ ਟ੍ਰਾਂਜੈਕਸ਼ਨਸ ਹੈ ਸਾਨੂੰ ਹਲੇ ਤੱਕ ਇੰਨਾ ਹੀ ਪਤਾ ਹੈ ਬੰਦਾ ਫੜਨਾ ਜ਼ਰੂਰੀ ਸੀ ਉਹ ਅਸੀਂ ਮਿਹਨਤ ਕਰਕੇ ਫੜ ਲਿਆ ਰਾਜੀਵ ਜੀ ਦੱਸੋ ਜਿੰਨੇ ਮੈਂ ਤੁਹਾਨੂੰ ਕਿਹਾ ਕਿ ਇਹਨੂੰ ਅਸੀਂ ਫੜ ਕੇ ਲੈ ਕੇ ਆਏ ਹਾਂ ਅੱਗੇ ਅਸੀਂ ਕਰਾਵਾਂਗੇ ਇਹ ਰਿਕਵਰੀ ਦੀ ਜੀ ਉਹ ਜਿਹੜੀ ट्रांजੈਕਸ਼ਨਸ ਹੈंगी ਉਹ ਚ ਜਿਹੜਾ ਪ੍ਰੋਪਰ ਪ੍ਰੋਸੀਜਰ ਹੈ ਫ੍ਰੀਜ਼ਿੰਗ ਆਫ ਦਾ ਅਮਾਉਂਟ ਐਨ ਆਨ ਉਹ ਬੈਂਕ ਅਥਾਰਟिटीज ਕੇ ਸਾਥ ਮਿਲ ਕੇ ਇਨੀਸ਼ੀਏਟ ਕਰ ਦਿੱਤਾ ਗਿਆ ਬਾਕੀ ਦੇਖਿਓ ਪੁਲਿਸ ਦਾ ਕੰਮ ਕ੍ਰਿਮੀਨਲ ਨੂੰ ਫੜਨਾ ਹੈ ਤੋਂ ਪੁਲਿਸ ਨੇ ਆਪਣਾ ਕੰਮ ਕਰ ਲਿਆ ਹੈ ਅੱਗੇ ਇਹਦੇ ਨਾਲ ਨਾਲ ਹੀ ਅੱਗੇ ਜਿਹੜਾ ਵੀ ਸਾਡੇ ਵੱਲੋਂ ਬਣ ਪਾਊਗਾ ਉਹ ਸਾਰੇ ਜਿਹੜੇ ਖਾਤਾਧਾਰਕ ਆ ਕਿ ਉਹਨਾਂ ਦੇ ਪੈਸੇ ਵਾਪਸ ਦੁਵਾਨ ਚ ਉਹ ਚ ਵੀ ਪੁਲਿਸ ਬੈਂਕ ਅਥਾਰਟिटीज ਨਾਲ ਮਿਲ ਕੇ ਅੱਗੇ ਕੰਮ ਕਰੇਗੀ